ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇਹੁ ਹਰਿ ਰਸੁ ਪਾਵੈ ਜਨੁ ਕੋਇ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਇਹੁ ਹਰਿ ਰਸ, ਪਰਮਾਤਮਾ ਦੀ ਬੰਦਗੀ ਕਰਨੀ ਪਰਮਾਤਮਾ ਦਾ ਹਰ ਰਸ, ਚੰਗੇ ਕਰਮ ਕਰਨੇ ਪਰਮਾਤਮਾ ਦਾ ਹਰ ਰਸ, ਚੰਗੇ ਬੋਲ ਬੋਲਣੇ, ਚੰਗਾ ਸੁਣਨਾ ਪਰਮਾਤਮਾ ਦਾ ਹਰ ਰਸ, ਚੰਗਾ ਖਾਣਾ, ਚੰਗਾ ਪਹਿਨਣਾ ਪਰਮਾਤਮਾ ਦਾ ਹਰ ਰਸ। ਸਤਿਗੁਰਾਂ ਨੇ ਹਰ ਇੱਕ ਪਹਿਲੂ ਤੇ ਇਹਨੂੰ ਰਸ ਸਮਝਾਇਆ। ਜਿਤ ਖਾਧੈ ਮਨ ਪੀੜੀ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਉਹ ਖਾਣਾ ਪੀਣਾ ਵੀ ਧ੍ਰਿਗ ਹੈ ਜਿਸ ਦੇ ਨਾਲ ਤੇਰਾ ਸਤਿਗੁਰਾਂ ਦਾ ਰਸ ਜਿਹੜਾ ਤੈਨੂੰ ਦਿੰਦੇ ਨੇ ਉਹ ਭੰਗ ਹੁੰਦਾ ਹੈ, ਜਾਂ ਤੇਰੀ ਅਵਸਥਾ ਭੰਗ ਹੁੰਦੀ ਹੈ। ਸਤਿਗੁਰੂ ਕਹਿੰਦੇ ਨੇ ਉਹ ਦੁਨੀਆ 'ਤੇ ਵਿਰਲੇ ਨੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਹਰ ਜਸ ਲੈਂਦੇ ਨੇ। ਅੰਮ੍ਰਿਤ ਪੀਵੈ ਅਮਰ ਸੋਏ, ਅੰਮ੍ਰਿਤ ਪੀਂਦੇ ਹੋਏ ਸਤਿਗੁਰਾਂ ਦੀ ਬਾਣੀ ਦਾ, ਸਤਿਗੁਰਾਂ ਦੇ ਕੀਰਤਨ ਦਾ, ਸਤਿਗੁਰਾਂ ਦੀਆਂ ਵਿਚਾਰਾਂ ਦਾ ਉਹ ਪਿਆਰੇ ਅਮਰ ਹੋ ਜਾਂਦੇ ਨੇ। ਅੰਮ੍ਰਿਤ ਦਾ ਭਾਵ ਉਹਨਾਂ ਦੇ ਗੁਣ ਸਦੀਵੀ ਦੁਨੀਆ 'ਤੇ ਰਹਿੰਦੇ ਨੇ, ਉਹਨਾਂ ਦੇ ਕੀਤੇ ਹੋਏ ਕਰਮ ਦੁਨੀਆ ਯਾਦ ਕਰਦੀ ਹੈ, ਉਹਨੂੰ ਅਮਰ ਕਹਿੰਦੇ ਨੇ। ਅੰਮ੍ਰਿਤ ਵੀ ਮਿਲਿਆ ਅਤੇ ਅਮਰ ਵੀ ਹੋਏ। ਅੰਮ੍ਰਿਤ ਹੈ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਸਤਿਗੁਰਾਂ ਦੀ ਅੰਮ੍ਰਿਤ ਬਾਣੀ ਹੈ, ਜਿਹੜਾ ਇਹਦਾ ਜਾਪ ਕਰਦਾ ਉਹਨੂੰ ਅੰਮ੍ਰਿਤ ਮਿਲਦਾ ਹੈ ਅਤੇ ਉਹਨਾਂ ਨੂੰ ਅਵਸਥਾ ਅੰਮ੍ਰਿਤ ਦੀ ਮਿਲਦੀ ਹੈ। ਉਹ ਉਸ ਪੁਰਖ ਕਾ ਨਾਹੀ ਕਦੇ ਵਿਨਾਸ਼। ਜਿਨ੍ਹਾਂ ਦੇ ਕੋਲ ਸਤਿਗੁਰਾਂ ਦਾ ਅੰਮ੍ਰਿਤ ਰਸ ਆ ਜਾਂਦਾ ਹੈ, ਸਤਿਗੁਰਾਂ ਦੀ ਬਾਣੀ, ਸਤਿਗੁਰਾਂ ਦਾ ਸਿਮਰਨ, ਸਤਿਗੁਰਾਂ ਦੀ ਯਾਦ ਹੈ, ਉਹ ਪੁਰਖ ਕਦੇ ਵਿਨਾਸ਼ ਨਹੀਂ ਹੋ ਸਕਦਾ, ਕਦੇ ਨਾਸ ਨਹੀਂ ਹੋ ਸਕਦਾ। ਕਿਉਂਕਿ ਸਤਿਗੁਰੂ ਕਹਿੰਦੇ ਨੇ ਜਨਮ ਮੌਤ ਰੱਬ ਨੇ ਇੱਕ ਅਟਲ ਸਚਾਈ ਹੈ, ਕਰਮ ਇਹਦੀ ਸੋਚ ਵਿਚਾਰ ਸਦੀਵੀ ਰਹਿ ਸਕਦੇ ਨੇ, ਪਰ ਜੇ ਉਹਨਾਂ ਦੇ ਸਦੀਵੀ ਇਹ ਕਰਮ ਕਰਦਾ ਹੋਵੇਗਾ ਤਾਂ ਸੀਮਾ ਦੇ ਵਿੱਚ ਕੀਤਾ ਹੋਇਆ ਕਰਮ ਕਰਮ ਉਹ ਕੁਝ ਸਮੇਂ ਦੇ ਲਈ ਹੈ, ਸਾਡਾ ਮਿੱਥਿਆ ਹੋਇਆ ਕੁਝ ਸਮੇਂ ਦੇ ਲਈ ਹੈ। ਤਾਂ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਨੇ ਆਪਣੇ ਕਰਮਾਂ ਨੂੰ, ਆਪਣੀ ਸੋਚ ਵਿਚਾਰ ਨੂੰ ਅਸੀਮ ਬਣਾ ਕੇ ਉਸ ਰੱਬ ਦੇ ਨਾਲ ਜੁੜੇ ਸੀ, ਤਾਂ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜੇ ਤੇਰੀ ਗਿਣਤੀ ਚੱਲਦੀ ਹੈ ਅਤੇ ਜੇ ਤੂੰ ਮਿੱਥ ਕੇ ਚੱਲਦਾ ਪਿਆ, ਸਤਿਗੁਰੂ ਕਹਿੰਦੇ ਫੇਰ ਤਾਂ ਤੂੰ ਆਪਣੇ ਹਿਸਾਬ ਦੇ ਵਿੱਚ ਹੈ, ਅੱਜ ਨਹੀਂ ਤਾਂ ਕੱਲ੍ਹ ਇਸ ਗਿਣਤੀ ਦਾ ਅੰਤ ਆ ਹੀ ਜਾਂਦਾ ਹੈ। ਪਰ ਜਿਹੜਾ ਅਸੀਮ ਹੈ, ਅਸੀਮ ਦੇ ਲਈ ਬੇਸ਼ੁਮਾਰ ਸ਼ਬਦ ਹੈ, ਬੇਅੰਤ ਹੈ। ਅਸੀਮ ਦੇ ਲਈ ਜਿਹੜਾ ਪਾਰਾਵਾਰ ਨਾ ਹੋਵੇ ਉਹਨੂੰ ਅਸੀਮ ਕਿਹਾ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ। ਕਿਹਦਾ ਵਿਨਾਸ਼ ਨਹੀਂ ਹੁੰਦਾ ਜੀ ਦੁਨੀਆ 'ਤੇ? ਕਿਹੜੇ ਇਨਸਾਨ ਦਾ, ਕਿਹੜੇ ਪੁਰਖ ਦਾ? ਜਿਹੜਾ ਪੁਰਖ ਰੱਬ ਦੇ ਦਰ 'ਤੇ ਪਰਮਾਤਮਾ ਦੇ ਗੁਣਾਂ ਨੂੰ ਗ੍ਰਹਿਣ ਕਰਦਾ ਹੈ।
ਹੁਣ ਦਰ ਨੇ ਰੱਬ ਦੇ ਸੰਗਤ ਜੀ ਸਾਰੇ ਸਤਿਕਾਰਯੋਗ ਨੇ। ਮੰਦਰ ਜਾਈਏ, ਮਸੀਤੇ ਜਾਈਏ, ਕਬੀਰ ਜੀ ਤਾਂ ਇਹ ਕਹਿੰਦੇ ਨੇ ਕਿ ਵੇਦ ਕਤੇਬ ਕਉ ਮਛ ਝੂਠੇ, ਕੋਈ ਧਰਮ ਝੂਠਾ ਨਹੀਂ ਹੈ। ਇਹਨੇ ਆਪਣੇ ਹਿਸਾਬ ਦੇ ਨਾਲ ਉਹਨੂੰ ਮੰਨਣਾ ਸ਼ੁਰੂ ਕਰ ਦਿੱਤਾ ਹੈ। ਕਦੇ ਆਪ ਝੂਠਾ ਹੋ ਜਾਂਦਾ ਹੈ, ਕਦੇ ਸੱਚਾ ਹੋ ਜਾਂਦਾ ਹੈ, ਕਦੇ ਜੁੜ ਜਾਂਦਾ ਹੈ, ਕਦੇ ਟੁੱਟ ਜਾਂਦਾ ਹੈ। ਆਪਣੇ ਹਿਸਾਬ ਦੇ ਨਾਲ ਧਰਮਾਂ ਨੂੰ ਮੰਨ ਲਿਆ। ਤਾਂ ਸਤਿਗੁਰੂ ਕਹਿੰਦੇ ਨੇ ਉਸ ਪੁਰਖ ਜਿਹੜਾ ਜੁੜ ਗਿਆ ਭਾਈ, ਉਹਦਾ ਕਦੇ ਵਿਨਾਸ਼ ਨਹੀਂ ਹੁੰਦਾ। ਆਠ ਪਹਿਰ ਹਰ ਕਾ ਨਾਮ ਲੈ, ਅੱਠੇ ਪਹਿਰ, ਫਿਰ ਚਾਰ ਦਿਨ ਦੇ ਚਾਰ ਰਾਤਰੀ ਦੇ ਪਹਿਰ। ਸਤਿਗੁਰੂ ਕਹਿੰਦੇ ਨੇ ਜੇ ਅੱਠੇ ਪਹਿਰ ਸਫਲੇ ਕਰਨੇ ਨੇ, ਜਿਸ ਤਰ੍ਹਾਂ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆ ਸਤਿਗੁਰੂ ਕਹਿੰਦੇ ਨੇ ਸੌ ਉਲਾਮੇ ਦਿਨੈ ਕੇ ਰਾਤੀ ਮਿਲਨ ਸਹਾਂਸ। ਸੌ ਦੇ ਦਿਨ ਦੇ ਤਾਂ ਸੌ ਨੇ, ਰਾਤੀ ਸੌਣ ਲੱਗੇ ਆ, ਸੁੱਤਿਆਂ ਵੀ ਸਹਾਂਸ ਹਜ਼ਾਰਾਂ ਹੀ ਉਲਾਂਭੇ ਨੇ, ਕਿਉਂਕਿ ਇਹਨੇ ਸੌਣਾ, ਰੱਬ ਦਾ ਕੋਈ ਧੰਨਵਾਦ ਨਹੀਂ ਹੈ, ਉੱਠਣ ਲੱਗੇ ਆ ਰੱਬ ਦਾ ਕੋਈ ਸ਼ੁਕਰਾਨਾ ਨਹੀਂ ਹੈ, ਰੱਬ ਨੂੰ ਕੋਈ ਯਾਦ ਨਹੀਂ, ਜ਼ਿੰਦਗੀ ਬਤੀਤ ਕਰਦਾ ਪਿਆ ਬਸ ਆਪਣੇ ਹਿਸਾਬ ਦੇ ਨਾਲ। ਹੁਣ ਉਹ ਇਨਸਾਨ ਦੇ ਕਰਮ, ਉਹ ਇਨਸਾਨ ਦੀ ਸੋਚ ਵਿਚਾਰ ਸੀਮਾ ਦੇ ਵਿੱਚ ਹੈ। ਪਰਿਵਾਰ ਦਾ ਦੁਨੀਆ ਕਰਦੀ ਪਈ ਹੈ, ਪਰਿਵਾਰ ਦੀ ਪ੍ਰਤਿਪਾਲਣਾ ਕਰਦੀ ਹੈ, ਪਰਿਵਾਰ ਦੇ ਲਈ ਦੁਨੀਆ ਦੇ ਵਿੱਚ ਕੰਮਕਾਰ ਚੱਲਦੇ ਨੇ, ਪਰ ਇਹਨਾਂ ਕੰਮਾਂ ਕਾਰਾਂ ਤੋਂ ਉੱਠ ਕੇ ਇੱਕ ਰੱਬ ਦਾ ਕੰਮ ਹੈ ਜਿਹੜੀ ਰੱਬ ਨੇ ਇਹਦੀ ਡਿਊਟੀ ਲਾਈ ਹੈ। ਉਹ ਕਹਿੰਦੇ ਨੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਰੱਬ ਨੇ ਤੇਰੀ ਵਾਰੀ ਲਾਈ ਹੈ ਭਾਈ, ਰੱਬ ਨੇ ਤੈਨੂੰ ਮਨੁੱਖਾ ਜਾਮੇ ਦੀ ਇਹ ਵਾਰੀ ਲਾਈ ਹੈ ਕਿ ਰੱਬ ਦੇ ਵਿੱਚ ਤੂੰ ਹੁਣ ਮਿਲਾਪ ਕਰੇਗਾ, ਆਪਣੇ ਜਨਮ ਨੂੰ ਜਿੱਤ ਕੇ ਚੱਲੇਗਾ। ਦੁਨੀਆ ਹਾਰਦੀ ਆਈ ਹੈ ਅਤੇ ਹਾਰ ਰਹੀ ਹੈ। ਇਹ ਮਨੁੱਖਾ ਜਨਮ ਹਾਰ ਗਏ ਆ, ਫਿਰ ਦੁਬਾਰਾ ਉਹੀ ਗੇੜ ਹੈ ਚੁਰਾਸੀ ਦਾ। ਜਿੱਦਾਂ ਦੀ ਸਾਡੀ ਸੋਚ ਵਿਚਾਰ ਹੈ, ਜਿੱਦਾਂ ਦੇ ਸਾਡੇ ਕਰਮ ਨੇ, ਉਹ ਸਾਨੂੰ ਪਤਾ ਹੈ ਕਿ ਸਾਡੀ ਬਿਰਤੀ ਕਿਹੜੀ ਬਣ ਗਈ ਹੈ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕਾਕ ਹੈ, ਸਰਪਨ ਹੈ, ਤੁਲ ਗਲ ਹੈ। ਸਤਿਗੁਰੂ ਕਹਿੰਦੇ ਨੇ ਨਾਮ ਬਿਨਾ ਜਿਤੈ ਪਹਿਨੈ ਖਾਏ, ਨਾਮ ਤੋਂ ਬਿਨਾ ਜੋ ਕੁਝ ਇਹ ਖਾਂਦਾ ਹੈ ਨਾ, ਜਿਉ ਕੂਕਰ ਜੂਠਨ ਮਹਿ ਪਾਏ। ਸਤਿਗੁਰੂ ਕਹਿੰਦੇ ਨੇ ਜਿਵੇਂ ਕੂਕਰ ਜੂਠਣ ਮਹਿ ਪਾਏ, ਝੂਠੇ ਬਰਤਨਾਂ ਦੇ ਵਿੱਚ ਜਾਂ ਗੰਦਗੀ ਦੇ ਵਿੱਚ ਮੂੰਹ ਮਾਰਦਾ, ਕੂਕਰ ਕਹਿੰਦੇ ਕੁੱਤੇ ਨੂੰ, ਜਿਉ ਕੂਕਰ ਜੂਠਨ ਮਹਿ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸੀਗਾਰ।
ਨਾਮ ਤੋਂ ਬਿਨਾਂ ਸਤਿਗੁਰੂ ਕਹਿੰਦੇ ਇਨਸਾਨ ਇੱਦਾਂ ਦਾ ਹੈ ਕਿ ਜਿਵੇਂ ਇਹਨੇ ਮੰਨ ਲਓ ਭਜਨ ਬੰਦਗੀ ਕੀਤੀ ਹੈ, ਇਹ ਵਿਖਾਵੇ ਦੀ ਕੀਤੀ ਹੈ, ਦਾਨ ਪੁੰਨ ਕੀਤਾ ਇਹਨੇ ਵਿਖਾਵੇ ਦਾ ਕੀਤਾ, ਜੋ ਕੁਝ ਕੀਤਾ ਇਹਨੇ ਵਿਖਾਵੇ ਦੀ ਗੱਲ ਕਰਦੇ ਨੇ ਸਤਿਗੁਰੂ ਕਿ ਜਦੋਂ ਇਨਸਾਨ ਫੌਤ ਹੋ ਗਿਆ, ਹੁਣ ਉਹ 'ਤੇ ਅਨੇਕਾਂ ਧਰਮਾਂ ਦੇ ਅਤਾ ਮੁਤਾਬਕ ਅਸੀਂ ਕਰੀਏ ਕਿ ਇਹਨੂੰ ਧਰਮਾਂ ਦੇ ਮੁਤਾਬਕ ਇੱਦਾਂ ਕਰ ਲਈਏ, ਇੱਦਾਂ ਕਰ ਲਈਏ, ਕਿਤੇ ਤਰੀ ਜਾਵੇਗਾ। ਉਹ 'ਤੇ ਸ਼ਿੰਗਾਰ ਵੀ ਬੜੇ ਕਰ ਲਈਏ ਅਸੀਂ। ਹੁਣ ਕਹਿੰਦੇ ਨੇ ਜੋ ਮਿੱਥਿਆ ਮਿਰਤਕ ਮਿੱਥਿਆ ਸ਼ਿੰਗਾਰ, ਮਿਰਤਕ ਬੰਦੇ 'ਤੇ ਡੈੱਡ ਬੋਡੀ 'ਤੇ ਲੱਖਾਂ ਹੀ ਸ਼ਿੰਗਾਰ ਕੀਤੇ ਜਾਣ, ਉਹ ਬੇਅਰਥ ਨੇ। ਸ਼ਿੰਗਾਰ ਜਿਹੜੇ ਨੇ ਉਹਦੇ ਕੀਤੇ ਹੋਏ ਵਿਅਰਥ ਨੇ, ਕਿਉਂਕਿ ਧਰਤੀ ਦੇ ਵਿੱਚ ਆਪਣਾ ਦਫਨਾਇਆ ਜਾਣਾ ਜਾਂ ਉਹਨੂੰ ਅਗਨ ਭੇਟ ਕੀਤਾ ਜਾਣਾ, ਕਿਸੇ ਅਰਥ ਦਾ ਕੋਈ ਸ਼ਿੰਗਾਰ ਨਹੀਂ ਹੈ। ਸਤਿਗੁਰੂ ਇਨਸਾਨ ਨੂੰ ਦੱਸ ਰਹੇ ਨੇ, ਭਾਈ ਤੂੰ ਰੱਬ ਦੇ ਦਰ ਤੋਂ ਟੁੱਟ ਕੇ ਇੱਦਾਂ ਦਾ ਹੈ ਕਿ ਜਿਵੇਂ ਮਿਰਤਕ 'ਤੇ ਸ਼ਿੰਗਾਰ ਕੀਤਾ ਹੁੰਦਾ ਹੈ, ਤੇਰਾ ਦਾਨ ਪੁੰਨ ਕੀਤਾ ਕੁਝ ਕਰਦਾ ਲਿਆ, ਉਹਦੇ ਵਿੱਚ ਆਪਣੀ ਹਉਮੈ ਆ ਗਈ, ਵਿਕਾਰ ਹੈ। ਨਾਮ ਬਿਨਾਂ ਜੇਤਾ ਵਿਵਹਾਰ, ਇਹ ਤੇ ਜਿਤਨੇ ਵੀ ਤੂੰ ਕੰਮ ਕਾਰ ਕਰਦਾ, ਸਤਿਗੁਰੂ ਕਹਿੰਦੇ ਨੇ ਸਾਰਾ ਕਾਰ ਵਿਹਾਰ ਤੇਰਾ ਵਿਕਾਰ ਹੈ ਜੇ ਉੱਥੇ ਨਾਮ ਨਹੀਂ ਹੈ। ਅਤੇ ਤੇਰੀ ਨਿਆਈ ਇੱਦਾਂ ਦੀ ਹੈ ਜਿਵੇਂ ਮੁਰਦੇ ਨੂੰ ਸ਼ਿੰਗਾਰ ਲਾਈਦਾ, ਮੁਰਦੇ ਨੂੰ ਸ਼ਿੰਗਾਰ ਕਰੀਦਾ। ਸਤਿਗੁਰੂ ਕਹਿੰਦੇ ਰੱਬ ਦਾ ਨਾਂ ਜਪਣ ਵਾਲੇ ਰੱਬ ਦੀ ਯਾਦ ਦੇ ਵਿੱਚ ਜਦੋਂ ਰਹਿੰਦੇ ਨੇ, ਅੱਠੇ ਪਹਿਰ ਫਿਰ ਉਹਦਾ ਨਾਮ ਜਪਦੇ ਨੇ। ਸੱਚ ਉਪਦੇਸ਼ ਸੇਵਕ ਕੋ ਦੇ। ਰੱਬ ਦੀ ਸਭ ਤੋਂ ਵੱਡੀ ਅਜਾਮਤ ਇਹ ਹੈ ਕਿ ਉਹ ਸੱਚ ਉਪਦੇਸ਼ ਨੂੰ ਕਮਾਉਂਦੇ ਨੇ, ਅੱਗੇ ਵੀ ਕਿਸੇ ਨੂੰ ਸੱਚ ਹੀ ਦਿੰਦੇ ਨੇ, ਝੂਠ ਦੇ ਨਾਲ ਨਹੀਂ ਤੋਰਦੇ, ਕਿਸੇ ਨੂੰ ਕੁਫਰ ਦੇ ਨਾਲ ਨਹੀਂ ਤੋਲਦੇ, ਕਿਸੇ ਦੇ ਕੋਲ ਵਿਖਾਵਾ ਨਹੀਂ ਹੈ। ਉਹ ਜਿਤਨੇ ਕੁ ਆਪ ਜੁੜੇ ਨੇ ਅੱਗੇ ਉਤਨਾ ਕੁ ਰੱਬ ਨੂੰ ਜੋੜਦੇ ਨੇ। ਇਹ ਨਹੀਂ ਕਿ ਆਪਣਾ ਹਿਸਾਬ ਦੇ ਨਾਲ ਆਪ ਨਾ ਦੇ ਚੂਰੂ ਭਰ ਪਾਨੀ ਤਹਿ ਨਿੰਦੈ ਜਿਹ ਗੰਗਾ ਆਨੀ, ਕਿ ਆਪ ਤਾਂ ਕਿਸੇ ਨੂੰ ਚੂਲੀ ਭਰ ਪਾਣੀ ਦੇ ਨਹੀਂ ਸਕਦੇ ਅਤੇ ਦੂਜਿਆਂ ਦੇ ਲਈ ਬੜੀਆਂ ਉੱਚੀਆਂ ਉੱਚੀਆਂ ਗੱਲਾਂ ਕਰਨੀਆਂ। ਐਦਾਂ ਨਹੀਂ, ਜਿਹੜਾ ਰੱਬ ਦਾ ਪਿਆਰਾ ਹੈ, ਜਿੱਦਾਂ ਦੀ ਉਹਦੀ ਅਵਸਥਾ ਬਣ ਜਾਂਦੀ ਹੈ, ਅਵਸਥਾ ਰੱਬ ਦੇ ਪਿਆਰੇ ਦੀ ਪਰਉਪਕਾਰ ਕਰਨ ਦੀ ਵਗਦੀ ਹੈ। ਜਦੋਂ ਇੱਦਾਂ ਦੀ ਅਵਸਥਾ ਬਣਦੀ ਹੈ ਤਾਂ ਸਤਿਗੁਰੂ ਕਹਿੰਦੇ ਨੇ ਫਿਰ ਉਹ ਅੱਗੇ ਅਵਸਥਾ ਦਿੰਦਾ ਹੈ, ਮੋਹ ਮਾਇਆ ਕੈ ਸੰਗ ਨਾ ਲੇਪ। ਫਿਰ ਉਹ ਕਿਸੇ ਵੀ ਮੋਹ ਮਾਇਆ ਦੇ ਨਾਲ ਉਹਦਾ ਜੋੜ ਨਹੀਂ ਰਹਿੰਦਾ। ਲੇਪ ਕਹਿੰਦੇ ਨੇ ਲਗਾਓ, ਜੋੜ, ਮੋਹ ਨਹੀਂ ਰਹਿੰਦਾ, ਕਿਸੇ ਦੇ ਨਾਲ ਉਹਦਾ ਮੋਹ ਨਹੀਂ ਹੈ। ਪ੍ਰਭ ਅੰਧਕਾਰ ਦੀਪਕ ਪ੍ਰਗਾਸੇ, ਕਿਉਂਕਿ ਰੱਬ ਨੇ ਇੱਦਾਂ ਦੀ ਰਹਿਮਤ ਦਿੱਤੀ ਉਸ ਪਿਆਰੇ ਨੂੰ। ਮਨ ਮੈਂ ਰਾਖੈ ਹਰ ਹਰ ਏਕ, ਮਨ ਦੇ ਵਿੱਚ ਉਹ ਸਿਰਫ ਪਰਮਾਤਮਾ ਦੀ ਯਾਦ ਨੂੰ ਜਾਂ ਚੰਗੇ ਗੁਣਾਂ ਨੂੰ ਲੈ ਕੇ ਚੱਲਦਾ ਹੈ। ਚੰਗੇ ਗੁਣ, ਚੰਗੀ ਸੋਚ ਵਿਚਾਰ ਰੱਖਣੀ, ਇਹੀ ਰੱਬ ਦਾ ਅੰਮ੍ਰਿਤ ਹੈ, ਇਹੀ ਰੱਬ ਦੀ ਬੰਦਗੀ ਹੈ। ਇਹੀ ਸਤਿਗੁਰੂ ਕਹਿੰਦੇ ਨੇ ਇਨਸਾਨ ਨੂੰ ਅਮਰ ਕਰਦੇ ਨੇ। ਹੁਣ ਰੱਬ ਦੇ ਗੁਣਾਂ ਨੂੰ ਲੈ ਕੇ ਚੱਲੇ ਆ, ਸਤਿਗੁਰੂ ਕਹਿੰਦੇ ਨੇ ਅੰਧਕਾਰ ਦੀਪਕ ਪ੍ਰਗਾਸੇ।
ਕੁੱਪ ਹਨੇਰਾ ਹੋਵੇ, ਕੁੱਪ ਹਨੇਰੇ ਦੇ ਵਿੱਚ ਦੀਵੇ ਤੋਂ ਬਿਨਾਂ ਕੁਝ ਨਹੀਂ ਬਣਦਾ। ਭਾਵੇਂ ਅਸੀਂ ਆਪ ਸਜਾਵਟ ਕੀਤੀ ਹੈ ਕਮਰੇ ਦੀ, ਆਪ ਸਜਾਈਆਂ ਨੇ, ਤੇ ਜੇ ਉਹਦੇ ਵਿੱਚ ਕੁੱਪ ਹਨੇਰੇ ਦੇ ਵਿੱਚ ਜਾਈਏ ਨਾ, ਜਿਹੜੀਆਂ ਸਾਡੀਆਂ ਚੀਜ਼ਾਂ ਸਜਾਈਆਂ ਨੇ, ਸਜਾਵਟ ਵਾਲੀਆਂ ਨੇ, ਸਾਨੂੰ ਉਹ ਵੀ ਦੁਖਦਾਈ ਦੇ ਸਕ, ਉਹਨਾਂ ਦੇ ਵੀ ਸਾਡੇ ਠੇਡੇ ਵੱਜ ਸਕਦੇ ਨੇ। ਸਾਨੂੰ ਪਤਾ ਇੱਥੇ ਚੀਜ਼ ਆ ਪਈ ਹੈ, ਆਹ ਸਜਾਈ ਹੈ, ਇੱਥੇ ਆਹ ਪਿਆ, ਪਰ ਜਦੋਂ ਹਨੇਰਾ ਹੋ ਜੇ ਨਾ, ਉਹਨਾਂ ਦੀ ਠੇਡੇ ਵੱਜਦੇ ਨੇ। ਇਹਨੂੰ ਕਹਿੰਦੇ ਨੇ ਅੰਧਕਾਰ ਦੀਪਕ ਪ੍ਰਕਾਸ਼ੇ। ਜਦੋਂ ਚਾਨਣ ਹੁੰਦਾ ਤਾਂ ਫਿਰ ਉਹ ਸਭ ਕੁਝ ਦਿਸਦੀ ਹੈ ਆਪਣੀ ਥਾਂ 'ਤੇ ਪਈ ਚੀਜ਼। ਇੱਦਾਂ ਹੀ ਸਤਿਗੁਰੂ ਕਹਿੰਦੇ ਪਰਮਾਤਮਾ ਦੇ ਦੀਪਕ ਦੀ ਗੱਲ ਹੈ, ਪਰਮਾਤਮਾ ਦੇ ਪ੍ਰਕਾਸ਼ ਦੀ ਗੱਲ ਹੈ। ਗੁਰਬਾਣੀ ਇਸ ਜਗ ਮੈਂ ਚਾਨਣ। ਸਤਿਗੁਰੂ ਚਾਨਣ ਮੁਰਾਰਾ ਜਦੋਂ ਕਰਦੇ ਨੇ, ਸਾਡਾ ਅੰਧਕਾਰ ਨਾਸ਼ ਹੁੰਦਾ, ਸਾਡਾ ਹੰਕਾਰ ਨਾਸ਼ ਹੁੰਦਾ, ਸਾਡੀ ਹੰਗਤਾ ਨਾਸ਼ ਹੁੰਦੀ ਹੈ, ਸਾਡੀ ਈਗੋ ਦਾ ਨਾਸ਼ ਹੁੰਦਾ ਹੈ। ਤਾਂ ਜਦੋਂ ਇੱਦਾਂ ਹੁੰਦਾ ਸਤਿਗੁਰੂ ਕਹਿੰਦੇ ਫਿਰ ਨਾਨਕ ਭਰਮ ਮੋਹ ਦੁੱਖ ਤਹ ਤੇ ਨਾਸੇ। ਭਰਮ ਗਿਆ, ਮੋਹ ਗਿਆ, ਦੁੱਖ ਗਿਆ ਅਤੇ ਦੁੱਖ ਕਲੇਸ਼ ਹਰ ਇੱਕ ਚੀਜ਼ ਇਹ ਤੋਂ ਨੱਸ ਗਈ ਹੈ। ਜਦੋਂ ਚਾਨਣਾ ਹੋ ਗਿਆ, ਭਰਮ ਵੀ ਇਹਦਾ ਗਿਆ, ਦੁੱਖ ਵੀ ਇਹਦੇ ਗਏ, ਇਹਦਾ ਦੁਨੀਆ ਦੇ ਨਾਲ ਹਰ ਇੱਕ ਚੀਜ਼ ਦੇ ਨਾਲ ਲਗਾਵ ਹੈ, ਮੋਹ ਇਹਦਾ, ਉਹ ਵੀ ਇਹਦਾ ਮਿਟ ਗਿਆ। ਹੁਣ ਕਿਹਦੇ ਨਾਲ ਲਗਾਵ ਹੈ? ਸਿਰਫ ਰੱਬ ਦੇ ਨਾਲ। ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਜਦੋਂ ਇੱਦਾਂ ਦਾ ਲਗਾਅ ਬਣਦਾ, ਸਤਿਗੁਰੂ ਕਹਿੰਦੇ ਨੇ ਉਹ ਭਾਈ ਪ੍ਰਕਾਸ਼ ਦੇ ਨਾਲ ਹੁੰਦਾ। ਸਤਿਗੁਰੂ ਚਾਨਣ ਮੁਨਿਆਰਾ ਕਰਦੇ ਨੇ। ਚਾਨਣ ਮੁਨਿਆਰਾ ਹੋ ਸਕਦਾ ਸਾਡੇ ਕਰਮਾਂ ਦੇ ਨਾਲ, ਸਾਡੀ ਸੋਚ ਵਿਚਾਰ ਦੇ ਨਾਲ। ਕਰਮ ਬਣਦੇ ਨੇ, ਸੋਚ ਵਿਚਾਰ ਬਣਦੀ ਹੈ। ਕਰਮਾਂ ਦੇ ਰਾਹੀਂ ਹੁੰਦਾ ਜੀ ਸਤਿਗੁਰਾਂ ਦਾ ਪ੍ਰਕਾਸ਼, ਸੋਚ ਦੇ ਰਾਹੀਂ ਹੁੰਦਾ ਸਤਿਗੁਰਾਂ ਦਾ ਚਾਨਣ ਮੁਨਿਆਰਾ। ਹੁਣ ਜੇ ਇਨਸਾਨ ਬੇਸਮਝੀ ਦੇ ਵਿੱਚ ਹੈ, ਬੇਸਮਝੀ ਦੇ ਵਿੱਚ ਕਈ ਵਾਰ ਧਰਮ ਦੇ ਰਸਤੇ 'ਤੇ ਚੱਲਦਾ ਹੋਇਆ ਬੜੇ ਗੁਨਾਹ ਕਰ ਦਿੰਦਾ, ਦੁਨੀਆ 'ਤੇ ਚੱਲਦਾ ਤਾਂ ਕਰਦੀ ਹੈ ਕਿ ਕੋਈ ਸਮਝ ਨਹੀਂ ਹੈ, ਗਿਆਨ ਨਹੀਂ ਹੈ। ਜਦੋਂ ਰੱਬ ਨੇ ਗਿਆਨ ਦੇਣਾ ਉਦੋਂ ਪ੍ਰਕਾਸ਼ ਹੋਣਾ, ਉਦੋਂ ਹਨੇਰਾ ਦੂਰ ਹੋਣਾ, ਚਾਨਣੇ ਮੁਨਿਆਰਾ ਹੋਣਾ ਹੈ। ਮੰਨ ਲਓ ਤੇਰੇ ਕੋਲ ਗਿਆਨ ਹੋਣਾ ਹੈ, ਉਸ ਗਿਆਨ ਨੂੰ ਸਤਿਗੁਰੂ ਕਹਿੰਦੇ ਨੇ ਜ਼ਿੰਦਗੀ ਦਾ ਆਧਾਰ ਬਣਾਉਣਾ ਹੈ। ਤਾਂ ਜਦੋਂ ਇੱਦਾਂ ਬਣਾਉਂਦਾ ਇਨਸਾਨ, ਤਾਂ ਫਿਰ ਕਹਿੰਦੇ ਨੇ ਸਤਿਗੁਰੂ ਤੇਰੇ ਭਾਈ ਦੁੱਖ ਭਰਮ ਜਿਹੜੇ ਤੈਨੂੰ ਜਨਮਾਂ ਜਨਮਾਂਤਰਾਂ ਤੋਂ ਰੋਗ ਤੈਨੂੰ ਲਾ ਰਹੇ ਨੇ, ਜਨਮਾਂ ਜਨਮਾਂਤਰਾਂ ਦੇ ਦੁੱਖ ਕਲੇਸ਼ ਤੈਨੂੰ ਲਾ ਰਹੇ ਨੇ, ਤੇਰਾ ਬੋਲਣਾ ਵੀ ਜਨਮਾਂ ਜਨਮਾਂਤਰਾਂ ਦਾ ਰੋਗ ਲਾਉਂਦਾ ਪਿਆ ਤੈਨੂੰ, ਤੇਰਾ ਚੱਲਣਾ ਹਰ ਇੱਕ ਚੀਜ਼ ਦੁੱਖ ਕਲੇਸ਼ ਤੈਨੂੰ ਲਾ ਰਹੇ ਨੇ। ਪਰ ਜਦੋਂ ਚਾਨਣ ਮਨਿਆਰਾ ਹੁੰਦਾ ਫਿਰ ਤੂੰ ਤੈਨੂੰ ਪਤਾ ਹੈ ਕਿ ਨਰਕ ਦੀ ਜ਼ਿੰਦਗੀ ਭੋਗਣੀ ਪੈਣੀ ਹੈ। ਜ਼ਬਾਨ ਸੱਤਰ ਗ੍ਰਾਮ ਦੀ ਜ਼ਬਾਨ ਹੈ ਅਤੇ ਇਹਦੇ ਨਾਲ ਇਤਨਾ ਕੁਫਰ ਤੋਲ ਲਿਆ, ਇਤਨੇ ਦਗੇਬਾਜ਼ੀਆਂ ਕਰ ਲਈਆਂ। ਤਾਂ ਫਿਰ ਜਦੋਂ ਰੱਬ ਦੇ ਦਰ 'ਤੇ ਇੱਦਾਂ ਗਿਆਨ ਸੋਝੀ ਆਉਂਦੀ ਹੈ, ਫਿਰ ਦੁਬਾਰਾ ਜ਼ਬਾਨ ਤੋਂ ਇੱਦਾਂ ਦੇ ਸ਼ਬਦ ਨਹੀਂ ਬੋਲਦਾ ਜਿਹਦੇ ਨਾਲ ਸਾਨੂੰ ਲੇਖਾ ਭੁਗਤਣਾ ਪਵੇ।
ਫਿਰ ਤਾਂ ਰੱਬ ਦੇ ਦਰ ਤੇ ਪ੍ਰਵਾਨ ਹੁੰਦਾ ਹੈ ਨਾ। ਪਰ ਗਿਆਨ ਸਤ ਕਹਿੰਦੇ ਉਹੀ ਹੈ, ਮੰਨੇ ਕੀ ਗਤ ਕਹੀ। ਦਰ ਤੇ ਪ੍ਰਵਾਨ ਕੌਣ ਹੁੰਦਾ? ਜਿਹੜਾ ਮੰਨ ਲੈਂਦਾ। ਸੁਣਨ ਦੇ ਸਾਰੇ ਹੈ, ਸੁਣਿਆ ਸਿੱਧ, ਬੜੇ ਬੜੇ ਸਿੱਧਾਂ ਨੇ, ਪੀਰਾਂ ਨੇ ਸੁਣਿਆ, ਮੰਨਿਆ। ਉਹ ਚਾਨਣ ਮੁੰਡਿਆਰਾ ਕਿਹਨਾਂ ਦੇ ਕੋਲ ਹੋਇਆ? ਜਿਨ੍ਹਾਂ ਨੇ ਗੱਲ ਨੂੰ ਮੰਨਿਆ। ਮੰਨਣ ਦਾ ਭਾਵ ਹੁੰਦਾ ਆਪਣੀ ਜ਼ਿੰਦਗੀ ਤੇ ਲਾਗੂ ਕਰਨੀ। ਫਿਰ ਸਤਿਗੁਰੂ ਬਾਰੇ ਨਿਆਰੇ ਕਰਦੇ ਨੇ, ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਤਿਗੁਰਾਂ ਦੇ ਸ਼ਬਦਾਂ ਨੂੰ ਲਾਗੂ ਕਰਦੇ ਹਾਂ। ਜੀ, ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।